ਰੰਡਿਆਲੇ ਦੀਆਂ ਸੰਗਤਾਂ ਢੋਂਦੀਆਂ ਹੋਈਆਂ ਚਾਦਰਾਂ।
ਕੋਈ ਬਾਅਦ 'ਚ ਕੱਢਾਂਗੇ, ਬਾਅਦ ਚੋਂ ਕੱਢਦੇ ਆ ਚਾਰ।
ਚਾਦਰਾਂ ਦੀ ਸੇਵਾ ਕਰਦੀਆਂ ਹੋਈਆਂ ਸੰਗਤਾਂ। ਮੈਟ ਢੋਂਦੇ ਆਏ। ਮੈਟਾਂ ਦੀ ਸੇਵਾ ਕਰਦੇ ਪਿੰਡ ਰੰਡਿਆਲੇ ਦੀਆਂ ਸੰਗਤਾਂ। ਤੇ ਉੱਥੇ
ਆ ਜਾ।
ਕੱਟਾਂ ਦੀ ਸੇਵਾ ਕੀਤੀ।
ਮੁੱਖ ਸੇਵਾਦਾਰ। ਉਹ ਲੈ ਆ ਕੀ ਲਾਦਾ ਓਏ।
ਸੇਵਾ ਕਰਦੇ ਗਊਸ਼ਾਲਾ। ਜਦੋਂ ਦਾ ਆਇਆ ਨਾ ਤੂੜੀ 'ਚ ਵੇਖ ਲੋ, ਤੇਰੇ ਪੈਰ ਬੈ- ਬੈਠਾ ਫੋਨ ਤੇ ਲੱਗਿਆ ਪਿਆ, ਪਤਾ ਨਹੀਂ ਕਿਹਦੇ ਨਾਲ ਲੱਗਿਆ ਪਿਆ।
ਗਊਸ਼ਾਲਾ ਨਾਲ।
ਲੱਗਾ ਗਊਸ਼ਾਲਾ ਵਾਲਿਆਂ ਨਾਲ। ਜਦੋਂ ਆਇਆ ਉਦੋਂ ਦਾ ਇੱਥੇ ਹੀ ਬੈਠਾ ਵਾ।
ਓਏ ਆ ਜਾਓ ਜੀ।
ਹਾਂ।
ਨਿੱਕੇ ਲਾਲਾ ਸਾਰੇ ਲੈ ਗਏ ਆ।
ਬਾਬਾ ਕੈਰੋ ਚੱਕ ਕੈਰੋ ਦੇ ਸਿਰ ਤੇ ਜਾਵੇ।
ਹਾਂ, ਜਾਊਗਾ ਹੀ ਜਾਊਗੀ, ਲੈ ਕੇ ਮੈਂ ਹੀ ਜਾਊਂਗਾ ਲੈ ਕੇ।
ਵੇਖਾਂਗੇ ਕੈਰੋ ਦੇ ਸਿਰ ਤੇ ਜਾਂਦੀ ਕਿ ਨਹੀਂ ਅੱਜ ਪੰਡ।
ਜਾਊਗੀ ਜਾਊਗੀ ਬਾਂਦਰ।
ਚਕਾ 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 ਸੇ ਮੇਰੇ ਸਿਰ ਤੇ।
ਬਾਕੀ ਜਾਣੂਗਾ ਹੈ ਛੱਡ ਦੇ।
ਤੇਰੀ ਵੀਡੀਓ ਬੜੀ ਦੂਰ ਤੱਕ ਜਾਣੀ ਆ।
ਬੰਦ।
ਗਰਮੀ ਚ ਜਮਨਾ ਬਣਾ ਪੰਡ।
ਮੇਰੇ ਸਿਰ ਤੇ ਚਕਾ ਅੱਜ। ਅੱਜ ਪਾਉਣਾ ਚਾਹੀਦਾ।
ਚਕਾ ਚਕਾ ਜਿੰਨੇ ਮਰਜ਼ੀ।
ਦੂਰ ਹੀ ਆਉਂਗਾ ਜਾ ਜਿੰਨੀ
ਦਾ ਬੜਾ ਚਕਾ ਦਾ।
ਆ ਕੈਰੋ ਚੱਲੀਏ ਸੰਗ। ਉਹ ਲਾਈਟਾਂ ਬੰਦ ਕਰੀ, ਲਾਈਟਾਂ।
ਚੰਗਾ।